ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। ਅੱਜ ਆਪਾਂ ਇੱਕ suit ਦੀ cutting ਕਰਾਂਗੇ ਤੇ ਜਿਹਦੀ ਲੰਬਾਈ ਹੈਗੀ ਹੈ ਜੀ 42 ਇੰਚ ਤਿਆਰ ਹੈ ਤੇ ਕੱਟ ਵਰਕ ਕੀਤੇ ਹੋਏ ਹੈ suit ਤੇ। ਤੇ ਜਿਹਦੀ ਫਿਟਿੰਗ ਹੈਗੀ ਹੈ ਜੀ 19 ਇੰਚ ਫਿਟਿੰਗ ਹੈ ਜੀ ਛਾਤੀ, ਠੀਕ ਹੈ ਜੀ। ਤੇ ਕਮਰ ਹੈਗੀ ਆ 17 ਇੰਚ ਤੇ ਹਿੱਪ ਹੈਗੀ ਹੈ ਜੀ 21 ਇੰਚ। ਤਿਆਰ ਨੇ ਆਪਾਂ ਜੀ ਇਹ ਸਾਰਾ। ਤੇ ਪਲੇਟ ਹੈਗੀ ਤਿਆਰ ਇਹਦੀ 10.5 ਤੇ ਪਲੇਟ ਤਿਆਰ ਹੈ ਜੀ। ਤੇ ਸਾਈਡ ਸੀਨ ਹੈਗੀ ਆ 14 ਇੰਚ ਤਿਆਰ ਹੈ ਜੀ, ਸਾਈਡ ਸੀਨ 14 ਇੰਚ ਤਿਆਰ ਹੈ। ਤੇ ਆਹ ਮੇਚਾ ਹੀ suit ਦਾ, ਇਹਦੇ ਤੇ ਆਪਾਂ ਸਾਰੇ suit ਦੀ cutting ਕਰਨੀ ਆ। ਤੇ ਜਿਹੜਾ ਤੀਰਾ ਹੈਗਾ ਜੀ suit ਦਾ 11 ਇੰਚ ਤੀਰਾ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਕੀ ਕਰਨਾ ਜੀ, ਆਪਾਂ ਉੱਪਰੋਂ ਕੱਪੜਾ ਸਿੱਧਾ ਕਰਾਂਗੇ, ਠੀਕ ਹੈ ਜੀ। ਫਾਲਤੂ ਕੱਪੜੇ ਦੀ cutting ਕਰ ਦਾਂਗੇ, ਠੀਕ ਹੈ ਜੀ। ਦੋਨੇ ਕੱਪੜੇ ਆਪਾਂ ਫਰੰਟ ਤੇ ਬੈਕ ਇੱਕੋ ਜਿਹੇ ਕਰ ਲਏ ਆ। ਤੇ ਤਿਆਰ ਨਾਪ ਹੈਗਾ ਜੀ 42 ਇੰਚ ਆਪਣਾ ਤੇ 1 ਇੰਚ ਵੱਧ ਰੱਖਿਆ ਜੀ ਆਪਾਂ 43 ਇੰਚ, ਕਿਉਂਕਿ ਇਹਦੇ ਘੇਰੇ ਤੇ ਚਾਕਾਂ ਤੇ ਕੱਟ ਵਰਕ ਕੀਤਾ ਹੋਇਆ, ਇਸ ਲਈ ਆਪਾਂ ਕੱਪੜਾ 1 ਇੰਚ ਵੱਧ ਰੱਖਿਆ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਈ ਤੀਰਾ। ਤੀਰਾ ਹੈਗਾ ਇਹਦਾ 11 ਇੰਚ ਤਿਆਰ ਤੇ ਆਪਾਂ ਰੱਖਾਂਗੇ 12 ਇੰਚ। 12 ਦਾ ਹਾਫ ਹੋ ਗਿਆ 6 ਇੰਚ। ਇੱਥੋਂ ਵੀ 6 ਇੰਚ ਲਾਵਾਂਗੇ, 6 ਇੰਚ ਹੋ ਗਿਆ ਜੀ। ਇੱਥੋਂ ਵੀ 6 ਇੰਚ ਹੋ ਗਿਆ, ਇੱਥੋਂ ਵੀ। ਲੰਬਾਈ ਲਾਵਾਂਗੇ ਆਪਾਂ 7 ਇੰਚ ਮੋਢੇ ਦੀ। ਆਹ ਹੋ ਗਈ ਮੋਢੇ ਦੀ ਲੰਬਾਈ, 7 ਇੰਚ ਮੋਢੇ ਦੀ ਲੰਬਾਈ ਹੋ ਗਈ। ਤੇ 7 ਇੰਚ ਦਾ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਆਹ ਹੋ ਗਈ ਕਮਰ। ਤੇ ਇਸ ਤੋਂ ਬਾਅਦ 7 ਇੰਚ ਦੇ ਥੱਲੇ ਆਪਾਂ ਹਿੱਪ ਦਾ ਨਿਸ਼ਾਨ ਲਾਵਾਂਗੇ। ਨਿਸ਼ਾਨ ਲੱਗ ਗਿਆ ਆਪਣੇ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਸਿੱਧੇ ਕਰ ਲਾਂਗੇ। ਤੋਂ ਬਾਅਦ ਆਪਾਂ ਮੋਢਾ ਬਣਾਵਾਂਗੇ, ਮੋਢੇ ਦੀ cutting ਕਰਾਂਗੇ ਸਾਰੀ। ਮੋਢੇ ਦੇ ਨਿਸ਼ਾਨ ਹੋ ਗਏ ਆਪਣੇ ਆਹ। ਤੇ ਮੋਢੇ ਦੇ ਸੈਂਟਰ ਚੋਂ ਜਿਹੜਾ ਆਪਾਂ ਸੈਂਟਰ ਦਾ ਨਿਸ਼ਾਨ ਹੈ ਜੀ ਇੱਥੇ, ਇੱਥੋਂ ਇੱਕ ਨਿਸ਼ਾਨ ਲਾਵਾਂਗੇ 2 ਇੰਚ ਦਾ, ਇੱਕ ਨਿਸ਼ਾਨ ਲਾਵਾਂਗੇ 1 ਇੰਚ ਦਾ। ਨਿਸ਼ਾਨ ਲੱਗ ਗਿਆ 1 ਇੰਚ ਦਾ ਫਰੰਟ ਵਾਲਾ ਨਿਸ਼ਾਨ ਹੋ ਗਿਆ, 2 ਇੰਚ ਦਾ ਬੈਕ ਵਾਲਾ ਨਿਸ਼ਾਨ ਹੋ ਗਿਆ, ਠੀਕ ਹੈ ਜੀ। ਆਪਾਂ ਬੰਦ ਵਾਲੇ ਪਾਸੋਂ ਲਏ ਆ ਨਿਸ਼ਾਨ, ਆ ਬੰਦ ਵਾਲਾ ਪਾਸਾ ਆਪਣਾ, ਇਹ ਹੈਗਾ ਖੁੱਲੇ ਵਾਲਾ ਪਾਸਾ। ਖੁੱਲੇ ਵਾਲੇ ਪਾਸੇ ਆਪਾਂ ਮੋਢੇ ਦੇ ਨਿਸ਼ਾਨ ਲਾਏ ਆ। ਇਸ ਤੋਂ ਬਾਅਦ ਆਪਾਂ ਇਹਦੀ ਫਿਟਿੰਗ ਦੇ ਨਿਸ਼ਾਨ ਲਾਵਾਂਗੇ। ਫਿਟਿੰਗ ਹੈਗੀ ਆ 19 ਇੰਚ ਤਿਆਰ ਤੇ ਆਪਾਂ ਲਾਵਾਂਗੇ 19.5, ਅੱਧਾ ਇੰਚ ਵੱਧ ਨਿਸ਼ਾਨ ਲਾਵਾਂਗੇ, ਪਲੇਟਸ ਪਾਉਣੀ ਵਿੱਚ ਕੱਪੜੇ ਦੇ। ਇਸ ਤੋਂ ਬਾਅਦ ਇਹ ਆਪਾਂ ਬਣਾਵਾਂਗੇ ਗੁਲਾਈ।
ਆਹ ਹੋ ਗਈ ਗੁਲਾਈ ਇਹਦੀ ਬੈਕ ਮੋਢੇ ਦੀ, ਤੇ ਫਰੰਟ ਮੋਢੇ ਦੀ ਗੁਲਾਈ ਆਪਾਂ ਪਾਉਣੀ ਆ। ਆਪਣੇ ਕੋਲ 7 ਇੰਚ ਮੋਢਾ ਹੈ ਜੀ, ਇਹਦਾ ਆਪਾਂ ਅੱਧ ਕਰ ਲੈਣਾ 3.5 ਤੇ ਨਿਸ਼ਾਨ, ਤੇ ਅੱਧਾ ਇੰਚ ਆਪਾਂ ਬੰਦ ਵਾਲੇ ਪਾਸੇ ਨੂੰ ਨਿਸ਼ਾਨ ਲਾਉਣਾ। ਇਸ ਤੋਂ ਬਾਅਦ ਆਪਾਂ ਇਹਦੀ ਗੁਲਾਈ ਬਣਾ ਲਾਂਗੇ। ਜਿਹੜਾ ਆਪਾਂ 1 ਇੰਚ ਦਾ ਨਿਸ਼ਾਨ ਲਾਇਆ ਸੀ, ਇੱਥੋਂ ਜਿੱਥੇ ਆਪਾਂ ਫਿਟਿੰਗ ਦੇ ਨਿਸ਼ਾਨ ਲਾਏ ਆ, ਉੱਥੋਂ ਆਪਾਂ ਇਸ ਤਰੀਕੇ ਨਾਲ ਗੁਲਾਈ ਬਣਾ ਦਾਂਗੇ ਜੀ, ਇਸ ਤਰ੍ਹਾਂ। ਤੇ ਅੱਧਾ ਇੰਚ ਆਪਾਂ ਉੱਪਰ ਲਾਵਾਂਗੇ ਤੀਰੇ ਦੀ ਕਟਾਈ ਦਾ ਨਿਸ਼ਾਨ। ਇੱਥੋਂ ਲੈਣਾ ਆਪਾਂ 3 ਇੰਚ, ਤੇ ਇਸ ਤਰ੍ਹਾਂ ਆਪਾਂ ਨੇ ਤਿਰਛਾ ਇੱਕ ਨਿਸ਼ਾਨ ਬਣਾ ਦਾਂਗੇ ਇਸ ਤਰ੍ਹਾਂ। ਨਿਸ਼ਾਨ ਸਾਰੇ ਲੱਗ ਗਏ ਮੋਢੇ ਵਾਲੇ। ਇਸ ਤੋਂ ਬਾਅਦ ਲਾਵਾਂਗੇ ਆਪਾਂ ਕਮਰ ਦਾ ਨਿਸ਼ਾਨ। ਕਮਰ ਆਪਣੀ ਹੈਗੀ ਆ 17 ਇੰਚ ਤਿਆਰ ਹੈ। ਆਪਾਂ 1 ਇੰਚ ਵੱਧ ਤੇ ਨਿਸ਼ਾਨ ਲਾਵਾਂਗੇ 18 ਇੰਚ ਤੇ। 1 ਇੰਚ ਕੱਪੜਾ ਆਪਣਾ ਪਲੇਟ ਦੇ ਵਿੱਚ ਆ ਜਾਊਗਾ ਤੇ 2 ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ। ਤੇ ਇਸ ਤੋਂ ਬਾਅਦ ਆਪਣੀ ਹਿੱਪ ਹੈਗੀ ਹੈ ਜੀ 21 ਇੰਚ ਤਿਆਰ, ਤੇ ਜਿਹੜੇ ਆਪਣੇ ਕੱਟ ਵਰਕ ਹੈ ਜਿਹੜੇ ਪੂਰੇ 21 ਇੰਚ ਤੇ ਹੀ ਕੀਤੇ ਹੋਏ ਆ। ਠੀਕ ਹੈ ਜੀ, ਉਹ ਆਪਾਂ 10.5 ਤੇ ਨਿਸ਼ਾਨ ਲਾ ਲਏ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੇ ਇਸ ਤਰ੍ਹਾਂ। ਇਹ ਆਪਣੇ ਹੋ ਗਏ ਸੂਟ ਦੀ ਫਿਟਿੰਗ ਦੇ ਸਟਿਚਿੰਗ ਵਾਲੇ ਨਿਸ਼ਾਨ। ਤੇ ਅੱਧਾ ਇੱਕ 2-2 ਇੰਚ ਆਪਾਂ ਕੱਪੜਾ ਐਕਸਟਰਾ ਰੱਖਾਂਗੇ, ਕਈ ਵਾਰ ਸੂਟ ਖੁੱਲਾ ਪੀੜਾ ਕਰਨਾ ਪੈ ਜਾਂਦਾ ਆਪਾਂ ਨੂੰ। ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਕਟਿੰਗ ਕਰ ਦਿਆਂਗੇ। ਸਭ ਤੋਂ ਪਹਿਲਾਂ ਕਟਿੰਗ ਕਰਨਾ ਆਪਾਂ ਚਾਰੋਂ ਪੱਲੇ ਚੱਕਣੇ ਆ, ਜਿਹੜੇ ਬੈਕ ਵਾਲੇ ਮੋਢੇ ਦੀ ਗੁਲਾਈ ਹੈ। ਆਪਾਂ ਫਰੰਟ ਮੋਢੇ ਦੀ ਕਟਾਈ ਪਾਵਾਂਗੇ, ਉੱਪਰਲਾ ਪੱਲਾ ਚੱਕਾਂਗੇ ਬੰਦ ਵਾਲੀ ਸਾਈਡ ਤੋਂ ਇਸ ਤਰ੍ਹਾਂ। ਤੇ ਜਿਹੜੀ ਆਪਾਂ ਗੁਲਾਈ ਦੇ ਨਿਸ਼ਾਨ ਲਾਏ ਆ, ਉਹ ਗੁਲਾਈ ਦੇ ਉੱਪਰ ਉੱਪਰ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਦੇਣੀ ਹੈ। ਇਸ ਤੋਂ ਬਾਅਦ ਆਪਾਂ ਅੱਧੇ ਇੰਚ ਤੀਰੇ ਦੀ ਕਾਟ ਪਾਵਾਂਗੇ, ਇਹ ਫਰੰਟ ਵਾਲੇ ਪਾਸੇ ਪੈਣੀ ਆ, ਬੈਕ ਵਾਲੇ ਪਾਸੇ ਨਹੀਂ ਪਾਉਣੀਗੀ, ਇਸ ਤਰ੍ਹਾਂ। ਇਸ ਤੋਂ ਬਾਅਦ ਸਾਈਡ ਤੋਂ ਜਿਹੜਾ ਆਪਾਂ ਕਟਿੰਗ ਦੇ ਨਿਸ਼ਾਨ ਲਾਏ ਸੀ, ਉੱਥੋਂ ਸਾਰਾ ਕੱਪੜਾ ਇਸ ਤਰੀਕੇ ਨਾਲ ਕਟਿੰਗ ਕਰ ਦੇਣਾ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੱਟ ਲਾ ਲਾਂਗੇ ਇੱਕ ਆਪਾਂ ਹਿੱਪ ਦਾ, ਜਿੱਥੇ ਕਿ ਆਪਾਂ ਹਿੱਪ ਦਾ ਨਿਸ਼ਾਨ ਲਾਇਆ ਸੀਗਾ। ਆਹ ਹੋ ਗਿਆ ਆਪਣਾ ਕਮਰ ਦਾ ਨਿਸ਼ਾਨ ਤੇ ਆਹ ਹੋ ਗਈ ਆਪਣੀ ਫਿਟਿੰਗ। ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ।
ਆਪਣੀ ਪਲੇਟ ਹੈਗੀ ਹੈ ਜੀ 10.5 ਤੇ ਤਿਆਰ ਹੈ ਤੇ ਆਪਾਂ ਰੱਖਾਂਗੇ 11 ਇੰਚ ਤੇ। ਅੱਧਾ ਇੰਚ ਕੱਪੜਾ ਵੱਧ ਰੱਖਿਆ, ਉੱਪਰ ਆਪਣਾ ਸਿਲਾਈ ਚ ਆ ਜਾਊਗਾ। ਤੇ ਪਲੇਟ ਦੀ ਲੰਬਾਈ ਆਪਾਂ ਰੱਖਾਂਗੇ 7 ਇੰਚ। ਜੇ ਤੁਸੀਂ ਹੈਵੀ ਸੂਟ ਦੀ ਕਟਿੰਗ ਕਰਦੇ ਆ ਤਾਂ ਪਲੇਟ ਤੁਸੀਂ 6 ਇੰਚ ਦੀ ਵੀ ਪਾ ਸਕਦੇ ਆ। ਚੌੜਾਈ ਰੱਖਾਂਗੇ ਆਪਾਂ 3 ਇੰਚ। ਜੇ 20 ਤੋਂ ਪਲੱਸ ਫਿਟਿੰਗ ਹੈ ਤੁਹਾਡੀ ਤਾਂ ਆਹ ਨਿਸ਼ਾਨ ਤੁਸੀਂ 3.5 ਤੇ ਲਾਉਣੇ ਆ। ਜੇ 20 ਤੋਂ ਘੱਟ ਫਿਟਿੰਗ ਹੈ ਤੁਹਾਡੀ ਤੇ ਆਹ ਨਿਸ਼ਾਨ ਤੁਸੀਂ 3 ਇੰਚ ਦੀ ਚੌੜਾਈ ਤੇ ਲਾਉਣੇ ਆ। ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਮੋਢੇ ਵਾਲੀ ਪਲੇਟ ਦਾ ਨਿਸ਼ਾਨ। ਜਿੱਥੇ ਆਪਾਂ 11 ਇੰਚ ਪਲੇਟ ਦੇ ਨਿਸ਼ਾਨ ਲਾਏ ਸੀ, ਉੱਥੇ ਇੰਚ ਟੇਪ ਰੱਖਣਾ। ਇਸ ਤਰੀਕੇ ਨਾਲ ਆਪਾਂ ਗੈਪ ਰੱਖਾਂਗੇ ਇਥੋਂ 2 ਇੰਚ ਦਾ। ਇਸ ਤਰ੍ਹਾਂ ਪਲੇਟ ਪਊਗੀ ਇਹ। ਇਸ ਤੋਂ ਬਾਅਦ ਆ ਗਈ ਜੀ ਆਪਣੀ ਕਮਰ ਵਾਲੀ ਪਲੇਟ। ਪਲੇਟ ਆਪਾਂ ਕਿਵੇਂ ਪਾਉਣੀ ਆ? 2 ਇੰਚ ਤੇ। ਜਿਹੜੀ ਆਪਾਂ ਸਿੱਧੀ ਪਲੇਟ ਪਾਈ ਸੀ, ਉੱਥੇ ਇੰਚ ਟੇਪ ਰੱਖਾਂਗੇ ਇਸ ਤਰੀਕੇ ਨਾਲ ਤੇ ਜਿੱਥੇ ਆਪਾਂ ਕਮਰ ਦਾ ਨਿਸ਼ਾਨ ਲਾਇਆ ਸੀ, ਉੱਥੋਂ ਤੀਕ ਇਸ ਤਰੀਕੇ ਨਾਲ ਇੰਚ ਟੇਪ ਲੈ ਕੇ ਆਵਾਂਗੇ। 2 ਇੰਚ ਦਾ ਗੈਪ ਰੱਖਣਾ। ਇਹ ਹੋ ਗਈ ਆਪਣੀ ਕਮਰ ਵਾਲੀ ਪਲੇਟ। ਗੈਪ ਆਪਾਂ 2-2 ਇੰਚ ਦਾ ਰੱਖਿਆ। 20 ਤੋਂ ਪਲੱਸ ਫਿਟਿੰਗ ਹੈ, ਤੁਸੀਂ ਤੇ 2.5 ਇੰਚ ਦਾ ਗੈਪ ਵੀ ਰੱਖ ਸਕਦੇ ਆ। ਜੇ ਫਿਟਿੰਗ ਘੱਟ ਹੈ, ਤੁਸੀਂ 1.5 ਇੰਚ ਦਾ ਵੀ ਗੈਪ ਰੱਖ ਸਕਦੇ ਆ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਕੱਢਾਂਗੇ ਦੂਸਰੀ ਸਾਈਡ ਆਪਾਂ। ਦੁਬਾਰਾ ਨਿਸ਼ਾਨ ਨੂੰ ਦੂਸਰੀ ਸਾਈਡ ਕੱਢਾਂਗੇ। ਆਪਾਂ ਕੀ ਕਰਨਾ, ਦੇਖੋ, ਨਿਸ਼ਾਨ ਲਾਉਣ ਵਾਸਤੇ ਮੰਗਾਈ ਹੋਈ ਚੱਕਰੀ ਆਪਾਂ। ਇਹ ਨਿਸ਼ਾਨ ਲਾਉਣ ਵਾਸਤੇ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਆ ਤੇ ਆਪਣੀ ਮਾਰਕੀਟ 'ਚੋਂ ਵੀ ਲਿਆ ਸਕਦੇ ਆ। ਇਸ ਤਰੀਕੇ ਨਾਲ ਨਿਸ਼ਾਨਾਂ ਤੇ ਰੱਖਾਂਗੇ ਆਪਾਂ ਇਹਨੂੰ। ਇਸ ਤੋਂ ਬਾਅਦ ਆਪਾਂ ਲਵਾਂਗੇ ਬੈਕ ਵਾਲਾ ਪਾਸਾ। ਬੈਕ ਵਾਲੇ ਪਾਸੇ ਦੇਖੋ ਨਿਸ਼ਾਨ ਦਿਸਦੇ ਪਏ, ਜਿਹੜੇ ਆਪਾਂ ਨਿਸ਼ਾਨ ਲਾਏ ਸੀਗੇ, ਪਲੇਟਾਂ ਦੇ ਨਿਸ਼ਾਨ ਉੱਥੇ ਲਾ ਦੇਣੇ ਆਪਾਂ। ਇੱਥੇ ਸਿਰਫ ਸਿੱਧੀਆਂ ਪਲੇਟਾਂ ਪਾਉਣੀਆਂ ਹੈਗੀਆਂ। ਇੱਥੇ ਸਿਰਫ ਸਿੱਧੀਆਂ ਪਲੇਟਾਂ ਪੈਣਗੀਆਂ ਬੈਕ ਵਾਲੇ ਪਾਸੇ, ਸਾਈਡਾਂ ਵਾਲੀਆਂ ਪਲੇਟਾਂ ਨਹੀਂ ਪੈਣੀਆਂ। ਇਸ ਤੋਂ ਬਾਅਦ ਸੂਟ ਦਾ ਪਾਸਾ ਉਲਟਾਵਾਂਗੇ ਆਪਾਂ ਇਸ ਤਰ੍ਹਾਂ। ਦੂਸਰੀ ਸਾਈਡ ਨਿਸ਼ਾਨ ਲਾਵਾਂਗੇ, ਜਿਹੜੇ ਪਲੇਟਾਂ ਨਿਸ਼ਾਨ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗਲੇ ਦੀ ਕਟਿੰਗ ਕਰਾਂਗੇ। ਇਹਦੀ ਲੰਬਾਈ ਰੱਖਣੀ ਹੈ 6 ਇੰਚ ਤਿਆਰ, ਚੌੜਾਈ ਰੱਖਣੀ ਹੈ 2.25 ਇੰਚ। ਤੁਸੀਂ ਵੀ ਗੋਲ ਗਲੇ ਦੀ ਪਿਛਲੇ ਦੀ ਕਟਾਈ 2.25 ਇੰਚ ਦੀ ਕਟਿੰਗ ਕਰੋਗੇ ਤਾਂ ਤੁਹਾਡਾ ਨਾ ਤਾਂ ਗਲਾ ਸਾਈਡ ਨੂੰ ਡਿੱਗੇਗਾ ਤੇ ਨਾ ਹੀ ਤੁਹਾਡਾ ਗਲਾ ਜ਼ਿਆਦਾ ਵੱਡਾ ਹੋਊਗਾ ਚੌੜਾਈ 'ਚ, ਤੁਹਾਡਾ ਗਲਾ ਬਹੁਤ ਵਧੀਆ ਹੋਊਗਾ। ਇਸ ਤੋਂ ਬਾਅਦ ਆਪਾਂ ਸੈਂਟਰ ਬਣਾਵਾਂਗੇ, ਇੱਥੋਂ ਤਰੀਕੇ ਨਾਲ ਗਲਾਈ ਪਾਵਾਂਗੇ ਇਸ ਤਰ੍ਹਾਂ। ਇਹ ਹੋ ਗਈ ਜੀ ਬੈਕ ਗਲੇ ਦੀ ਗੁਲਾਈ ਤੇ ਇਹਨੂੰ ਆਪਾਂ ਕਰ ਦਿਆਂਗੇ ਕਟਿੰਗ।
ਸਾਰੇ suit ਦੀ cutting ਹੋ ਗਈ ਹੈ। ਅਗਰ ਤੁਹਾਡਾ ਵੀ ਕੋਈ suit ਦੀ cutting ਕਰਨੀ ਹੈ, ਤੁਸੀਂ ਵੀ ਕੋਈ ਮੇਚੇ ਦੀ cutting ਕਰਵਾਉਣੀ ਹੈ, ਤੁਸੀਂ ਮੇਚਾ ਮੈਨੂੰ ਕਮੈਂਟ ਕਰਕੇ ਸੈਂਡ ਕਰ ਸਕਦੇ ਆ। ਉਸ ਮੇਚੇ ਤੇ ਮੈਂ ਤੁਹਾਨੂੰ suit ਦੀ cutting ਜ਼ਰੂਰ ਕਰਕੇ ਦਿਖਾਉਂਗੀ। ਸੋ ਫਰੈਂਡਸ, ਜਦੋਂ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।